ਦੇਖੋ, ਸਰਕਾਰਾਂ ਹਮੇਸ਼ਾ ਹੀ ਇਹਦੇ ਵਿੱਚ ਆਪਣਾ ਕਿਤੇ ਨਾ ਕਿਤੇ ਯੋਗਦਾਨ ਪਾਉਂਦੀਆਂ, ਇਹ ਚੰਗੀ ਗੱਲ ਹੈ, ਪਰ ਜਿਹੜੀ ਉਹ ਸਪਿਰਿਟ ਹੈ, ਜਿਹੜੀ ਸਾਡੀ ਜ਼ਿੰਮੇਵਾਰੀ ਆ, ਉਹਨੂੰ ਵੀ ਜਦੋਂ ਵੀ ਜ਼ਬਰ ਜ਼ੁਲਮ ਹੁੰਦਾ ਉਹਨੂੰ ਖੜ ਕੇ ਕਹਿਣ ਦੀ ਵੀ ਜ਼ਰੂਰਤ ਹੈ, ਉਸ ਜੁਰਤ ਰੱਖਣ ਦੀ ਵੀ ਜ਼ਰੂਰਤ ਹੈ, ਜਿਹੜੀ ਇਸ ਸਰਕਾਰ ਦੇ ਵਿੱਚ ਸੱਚੀ ਗੱਲ ਹੈ ਮਿਸਿੰਗ ਹੈ। ਮੈਂ ਇਸ ਗੱਲ ਨਾਲ ਤਾਂ ਸਹਿਮਤ ਹਾਂ, ਪਰ ਇਹ ਸਿਰਫ ਸਟੇਜਾਂ ਤੱਕ ਤੇ ਪਬਲਿਸਿਟੀ ਤੱਕ ਨਾ ਰਹਿ ਜਾਵੇ, ਇਹਦੀ ਉਹ ਸਪਿਰਿਟ ਜਿਹੜੀ ਆ ਉਸ ਲੈਵਲ ਤੇ ਹੋਣੀ ਚਾਹੀਦੀ।
ਸਰ, ਚੰਡੀਗੜ੍ਹ ਦੇ ਚੰਡੀਗੜ੍ਹ ਨੂੰ ਲੈ ਕੇ ਕਾਫੀ ਜ਼ਿਆਦਾ ਮਾਹੌਲ ਜਿਹੜਾ ਉਹ ਬਣਾਇਆ ਹੋਇਆ, ਕਿਵੇਂ ਦੇਖਦੇ ਹੋ?
ਦੇਖੋ, ਚੰਡੀਗੜ੍ਹ ਜਿਹੜਾ ਉਹਨਾਂ ਨੇ ਪਿਛਲੇ ਕਾਫੀ ਸਮੇਂ ਤੋਂ ਲੱਗੀ ਹੋਈ ਆ ਜਿਹੜੀ ਦੇਸ਼ ਦੀ ਸਰਕਾਰ ਹੈ, ਲੇਕਿਨ ਹਜੇ ਤੱਕ ਕੋਈ ਉਹਨਾਂ ਨੇ ਵਿਡਰਾਅ ਨਹੀਂ ਕੀਤਾ ਤੇ ਉਹ ਉਸੇ ਤਰ੍ਹਾਂ ਹੀ ਲੱਗੇ ਹੋਏ ਆ ਜਿਸ ਤਰ੍ਹਾਂ ਬੇਸਿਕਲੀ ਉਹਨਾਂ ਨੇ ਚੰਡੀਗੜ੍ਹ ਸਾਡੇ ਤੋਂ ਖੋਹਣ ਦੀ ਤਿਆਰੀ ਵਾਲੀ ਅੰਕਲ ਹੈਗੀ।
ਇੱਕ ਸ਼੍ਰੀ ਅਨੰਦਪੁਰ ਜ਼ਿਲ੍ਹਾ ਘੋਸ਼ਿਤ ਕੀਤਾ ਜਾਂਦਾ।
ਦੇਖੋ, ਮੈਨੂੰ ਲੱਗਦਾ ਬਹੁਤ ਜ਼ਿਆਦਾ ਹਿਲਜੁਲ ਨਾ ਕੀਤੀ ਜਾਵੇ ਬਾਕੀ, ਕਿਉਂਕਿ ਲੋਕਾਂ ਨੂੰ ਇਨਕਨਵੀਨੀਅੰਸ ਨਾ ਹੋਵੇ। ਅਸਲ ਤਾਂ ਇਸ ਧਰਤੀ ਦੀ ਸਪਿਰਿਟ ਹੈ, ਉਸ ਸਪਿਰਿਟ ਦੀ ਗੱਲ ਕਰਨ ਦੀ ਜ਼ਰੂਰਤ ਹੈ ਤੇ ਉਹਦੇ ਤੇ ਪਹਿਰਾ ਦੇਣ ਦੀ ਜ਼ਰੂਰਤ ਹੈ।
ਪਰ ਲੱਗਦਾ ਨਹੀਂ ਕਿ ਇਨਫਰਾਸਟ੍ਰਕਚਰ ਡਿਵੈਲਪ ਹੁੰਦਾ ਹੈ, ਜ਼ਿਲ੍ਹਾ ਬਣਾਇਆ ਜਾਂਦਾ ਹੈ? ਮੋਹਾਲੀ ਜ਼ਿਲ੍ਹਾ ਤੁਸੀਂ ਬਣਾਇਆ, ਤੁਸੀਂ ਮਲੇਰਕੋਟਲਾ ਜ਼ਿਲ੍ਹਾ ਮਲੇਰਕੋਟਲਾ ਜ਼ਿਲ੍ਹਾ ਬਣਾਇਆ, ਉਦੋਂ ਵੀ ਤੇ ਹਿੱਲ-ਜੁਲ ਹੋਈ। ਜੇ ਅੱਜ ਅਨੰਦਪੁਰ ਸਾਹਿਬ ਦੀ ਗੱਲ ਆ ਰਹੀ ਹੈ ਤਾਂ ਕਾਂਗਰਸ ਦੇ ਬਹੁਤੇ ਲੀਡਰ ਵਿਰੋਧ ਕਿਉਂ ਕਰਨ ਲੱਗ ਪਏ? ਚਾਹੇ
ਨਹੀਂ, ਮੈਂ ਕਦੀ ਵੀ ਦੇਖੋ, ਮੈਂ ਤਾਂ ਉਸ ਸਪਿਰਿਟ ਦੇ ਵਿੱਚ ਅਸੀਂ ਅਸੀਂ ਸਿਰਫ ਅਨੰਦਪੁਰ ਸਾਹਿਬ ਦੀ ਇਕੱਲੇ ਦੀ ਨਹੀਂ ਗੱਲ ਕਰਦੇ। ਇਹ ਜਿਹੜੀ ਫਿਲਾਸਫੀ ਹੈ ਇਹ ਤਾਂ ਦੁਨੀਆ ਤੇ ਜਾਣੀ ਚਾਹੀਦੀ ਹੈ। ਇਹ ਫਿਲਾਸਫੀ ਜਿਹੜੀ ਆ ਇਹ ਕੋਈ ਇਕੱਲੇ ਪੰਜਾਬ ਤੱਕ ਸੀਮਤ ਨਹੀਂ ਹੈ, ਇਹ ਇਕੱਲੇ ਅਨੰਦਪੁਰ ਸਾਹਿਬ ਤੱਕ ਸੀਮਤ ਨਹੀਂ ਆ। ਮੈਂ ਉਹ ਸਪਿਰਿਟ ਦੀ ਗੱਲ ਕਰਦਾ, ਉਹ ਸਪਿਰਿਟ ਦੇ ਵਿੱਚ ਜੇ ਲੋਕਾਂ ਨੂੰ ਸੁਵਿਧਾ ਹੁੰਦੀ ਆ ਤੇ ਮਾੜੀ ਗੱਲ ਨਹੀਂ।